Welcome to Alisher showroom Bhikhi ਜੀ। ਅੱਜ ਇੱਕ ਬਹੁਤ ਹੀ ਸੋਹਣਾ ਬਲੌਕ ਪ੍ਰਿੰਟ ਦੇ ਵਿੱਚ ਆਰੀ ਵਰਕ ਦੇ ਨਾਲ ਕੰਟਰਾਸਟ ਸੂਟ ਲੈ ਕੇ ਆਏ ਜੀ। ਡਿਜ਼ਾਈਨਿੰਗ ਦੇਖੋ, ਬਹੁਤ ਹੀ ਪਿਆਰੀ ਆਰੀ ਵਰਕ ਵਿਦ ਪੇਂਟ। ਕਲਰ ਚਾਰ ਰੈਡੀ ਕਰਵਾਏ ਨੇ। ਕਲਰ ਦੇਖੋ ਜੀ, ਬਹੁਤ ਹੀ ਪਿਆਰੇ ਪਿਆਰੇ ਕਲਰ ਰੈਡੀ ਕਰਵਾਏ ਨੇ। ਜਸਟ ਪੀਸ ਵਾਲੇ ਰੈਡੀ ਹੋ ਕੇ ਆਇਆ। ਬਹੁਤ ਹੀ ਪਿਆਰਾ ਪਿਓਰ ਵਿਸਕੋਸ ਔਰਗੈਂਜ਼ਾ ਦੇ ਵਿੱਚ ਆਰੀ ਵਰਕ ਨਾਲ ਸਾਰਾ ਬਲੌਕ ਪ੍ਰਿੰਟ ਹੋਇਆ ਹੋਇਆ ਜੀ। ਬਹੁਤ ਹੀ ਪਿਆਰੀ ਡਿਜ਼ਾਈਨਿੰਗ ਹੈ। ਸਮਰ ਵੀਅਰ ਆਈਟਮ ਹੈ ਜੀ, ਬੜੀ ਸੋਹਣੀ ਆਈਟਮ ਆਈ ਹੈ। ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ ਆ ਰਹੀ ਹੈ ਜੀ। ਬਹੁਤ ਹੀ ਸੋਹਣਾ ਫਰੰਟ, ਸਾਰੇ ਦੇ ਵਿੱਚ ਆਰੀ ਵਰਕ ਰਹੂਗਾ ਜੀ, ਸਾਰਾ ਹੈਂਡ ਵਰਕ ਰਹੂਗਾ। ਬਹੁਤ ਹੀ ਪਿਆਰਾ ਫੁੱਲ ਡਿਜ਼ਾਈਨ ਕਸਟਮਾਈਜ਼ ਕੀਤਾ ਹੋਏਗਾ। ਬਹੁਤ ਹੀ ਸੋਹਣੀ ਡਿਜ਼ਾਈਨਿੰਗ ਨਾਲ ਰੈਡੀ ਕਰਵਾਇਆ। ਦੇਖੋ ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ ਡਿਜ਼ਾਈਨਿੰਗ ਹੈ। ਪਿਓਰ ਵਿਸਕੋਸ ਔਰਗੈਂਜ਼ਾ, ਇਹ ਸਾਰਾ ਫਰੰਟ ਰਹਿਣਾ ਜੀ, ਨਾਲ ਹੀ ਸਲੀਵਸ ਰਹਿਣੀਆਂ। ਇਹ ਸਲੀਵਸ ਦੇ ਉੱਪਰ ਵੀ ਬਹੁਤ ਹੀ ਪਿਆਰਾ ਪ੍ਰਿੰਟ ਤੇ ਵਿਦ ਆਰੀ ਵਰਕ। ਬਹੁਤ ਹੀ ਸੋਹਣਾ ਪੀਸ ਕਸਟਮਾਈਜ਼ ਕਰਵਾਇਆ ਜੀ। ਜਲਦੀ ਤੋਂ ਜਲਦੀ ਆਰਡਰ ਬੁੱਕ ਕਰਾ ਲਿਓ। ਪਿਓਰ ਮਸਲੀਨ, ਪਿਓਰ ਮਸਲੀਨ ਦੀ ਬਾਟਮ ਤਿੰਨ ਮੀਟਰ ਦੀ ਜੀ, ਪ੍ਰੋਪਰ ਤਿੰਨ ਮੀਟਰ ਦੀ ਬਾਟਮ। ਬਹੁਤ ਹੀ ਸੋਹਣਾ ਦੁਪੱਟਾ ਜੀ, ਫੋਰ ਸਾਈਡ ਦੁਪੱਟੇ ਦੇ ਉੱਪਰ ਸਾਰਾ ਬਲੌਕ ਹੋਇਆ ਜੀ। ਆ ਦੇਖੋ, ਬਹੁਤ ਹੀ ਪਿਆਰਾ ਦੁਪੱਟਾ, ਫੁੱਲ ਲੈਂਥ ਢਾਈ ਮੀਟਰ ਦਾ ਦੁਪੱਟਾ ਜੀ। ਦੁਪੱਟੇ ਦੇ ਪੱਲੇ ਵਗੈਰਾ ਦੇਖੋ ਜੀ, ਬਹੁਤ ਹੀ ਪਿਆਰੇ ਬਣੇ ਹੋਏ ਨੇ। ਬਿਊਟੀਫੁਲ ਆਰੀ ਵਰਕ ਕੀਤਾ ਹੈ। ਫੁੱਲ ਲੈਂਥ ਢਾਈ ਮੀਟਰ ਦਾ ਦੁਪੱਟਾ ਰਹਿਣ ਵਾਲਾ ਜੀ, ਢਾਈ ਢਾਈ ਮੀਟਰ ਦੇ ਦੁਪੱਟੇ ਨਾਲ ਪਿਓਰ ਵਿਸਕੋਸ ਔਰਗੈਂਜ਼ਾ ਸ਼ਰਟ। ਬਹੁਤ ਹੀ ਸੋਹਣੀ ਡਿਜ਼ਾਈਨਿੰਗ। ਆ ਦੇਖੋ ਕਿੰਨਾ ਪਿਆਰਾ ਆਰਟੀਕਲ ਹੈ ਜੀ। ਤੁਸੀਂ ਕਲਰ ਚਾਰਟ ਦੇਖੋ ਕਿੰਨਾ ਪਿਆਰਾ ਆਪਾਂ ਰੈਡੀ ਕਰਵਾਇਆ। ਕਲਰ ਦੇਖੋ ਜੀ, ਕਿੰਨੇ ਪਿਆਰੇ ਪਿਆਰੇ ਕਲਰ ਰੈਡੀ ਕਰਵਾਏ ਨੇ। ਬਹੁਤ ਹੀ ਪਿਆਰੇ ਕਲਰ, ਸਿਰਫ ਤਿੰਨ ਹਜ਼ਾਰ ਪ੍ਰਾਈਸ ਦੇ ਵਿੱਚ ਆਰਟੀਕਲ ਰਹਿਣ ਵਾਲਾ ਜੀ। ਬੁਕਿੰਗ ਕਰਾਉਣ ਲਈ WhatsApp number ਅਸੀਂ ਮੈਂਸ਼ਨ ਕਰਤਾ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁਕਿੰਗ ਕਰਾ ਲਓ। ਚਾਰ ਸ਼ੇਡ ਨੇ। ਕਲਰ ਦੇਖੋ ਜੀ ਕਿੰਨੇ ਪਿਆਰੇ ਆ ਰਹੇ ਨੇ। ਚਾਰ ਕਲਰ ਨੇ, ਓਨਲੀ ਪ੍ਰਾਈਸ ਤਿੰਨ ਹਜ਼ਾਰ।